ਡੇਠ ਹਾੜ ਦੀਆਂ ਤੇ ਇੱਕ ਕੜਕਦੀਆਂ ਤੁੱਪਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸ਼ਰਮਿਤ ਕਮਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਮਾਣੂ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸਿਰ ਮਿੱਧ ਕਮਾਈਆਂ ਹੁੰਦੀਆਂ ਨੇ ਬਾਪਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਪਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਰਾਖੇਤ ਗਏ ਨੂੰ ਕਰਦੀ ਚਿੰਤਾ ਖਾਵੇ ਦੀ ਘਰ ਵਿੱਚ ਸੋਚੇ ਦਿਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦਿਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦਿਆਂ ਨੇ ਹਾਂ ਉਂਗਲ ਲੱਗਾ ਪੁੱਤ ਜਦ ਠੇਡਾ ਖਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਹਾਂ ਉਂਗਲ ਲੱਗਾ ਪੁੱਤ ਜਦ ਠੇਡਾ ਖਾਂਦਾ ਰਜਾਂ ਦਾ ਏ ਉਹ ਬਲ ਵਿੱਚ ਹੀ ਅੱਖੀਆਂ ਓਸ਼ਲੀਆਂ ਹੁੰਦੀਆਂ ਨੇ ਬਲ ਵਿੱਚ ਹੀ ਅੱਖੀਆਂ ਓਸ਼ਲੀਆਂ ਹੁੰਦੀਆਂ ਨੇ ਬਲ ਵਿੱਚ ਹੀ ਅੱਖੀਆਂ ਓਸ਼ਲੀਆਂ ਹੁੰਦੀਆਂ ਨੇ ਬਾਬਲ ਹੁੰਦੇ ਵੰਗਿਆ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਚੁੱਕ ਗਦੇੜੇ ਪੁੱਤ ਨੂੰ लाਡ ਲੜਾਉਂਦਾ ਏ ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਚਾਹੁੰਦਾ ਏ ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਚਾਹੁੰਦਾ ਏ ਇਸੇ ਕਰਕੇ लाਡ ਲੜਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਈਆਂ ਪੁੱਤਾਂ ਬਦਲੇ ਖਪ-ਖਪ ਮਰਦਾ ਏ ਜੀਆਂ ਬਦਲੇ ਮੇਰੀ ਮੇਰੀ ਕਰਦਾ ਏ ਜੀਆਂ ਬਦਲੇ ਮੇਰੀ ਮੇਰੀ ਕਰਦਾ ਏ ਓ ਭਾਵੇਂ ਘਰ ਵਿੱਚ ਲੱਖ ਲੜਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੰਦਿਆ ਨੇ ਹਾਂ ਪੁੱਤ ਖੇਡਦਾ ਜਦੋਂ ਬਨੇਰਾਂ ਤਿਲਕੇ ਦੀ ਲੈ ਗੁਲਾਵੇਂ ਦੇ ਵਿੱਚ ਬਾਬਲ ਵਿਲਕੇ ਦੀ ਲੈ ਗੁਲਾਵੇਂ ਦੇ ਵਿੱਚ ਬਾਬਲ ਵਿਲਕੇ ਦੀ ਉਹ ਖੂਬ ਮੁਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ ਹਾਂ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਬੱਤਾ ਬਾਬਲ ਪਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਹਾਂ ਮੇਰੇ ਤੋਂ ਵੀ ਪੁੱਤਰ ਅੱਗੇ ਜਾਵੇ ਦੀ ਮਿਹਨਤ ਕਰਕੇ ਧੀਆਂ ਪੁੱਤ ਪੜਾਵੇ ਦੀ ਮਿਹਨਤ ਕਰਕੇ ਧੀਆਂ ਤਰਾ ਪਾਲ ਵਖਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਹਾਂ ਬਾਪ ਤਰੇ ਤਾਂ ਦੁਨੀਆਂ ਉਝੜ ਜੇ ਬਾਤ ਤੋਰੇ ਤਾਂ ਦੁਨੀਆ ਉੱਜੜ ਜਾਂਦੀ ਏ ਅਮਰਜੀਤ ਸਿਆ ਕੋਈ ਖੁਸ਼ੀ ਨਾ ਭਾਂਦੀ ਏ ਅਮਰਜੀਤ ਸਿਆ ਕੋਈ ਖੁਸ਼ੀ ਨਾ ਭਾਂਦੀ ਏ ਓ ਕੁੱਲ ਖੁਸ਼ੀਆਂ ਤਾਂ ਤਦ ਤੋਂ ਖੁਸ਼ੀਆਂ ਹੀ ਹਿੱਤਾਂ ਦੇ ਕਮਲਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਓ ਲੋਕੋ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ